ਨਹੀਂ ਭੈਣਾ, ਤੂੰ ਮੇਰੇ ਨਾਲ ਨਾ ਪੰਗੇ ਲੈ ਕਰ, ਜਿੱਦਾਂ ਮੇਰਾ ਬਲੱਡ ਵੱਧ ਗਿਆ ਤੇਰੇ ਵੀ ਉਵੇਂ ਚਪੇੜਾਂ ਪੈਣਗੀਆਂ ਜਿਵੇਂ ਕੰਗਣਾ ਦੇ ਪਈਆਂ ਸੀ। ਪਤਾ ਨਾ ਕਿੰਨੀ ਤਰਸੱਲੀ ਮੱਚ ਗਈ ਸੀਗੀ ਸਿਮੋ, ਕਿੰਨੀ ਤਰਸੱਲੀ ਵੀ ਚਪੇੜ ਪਈ, ਚਪੇੜ ਪਈ। ਜੇ ਤੇਰੇ ਪੈ ਗਈ ਤੈਨੂੰ ਪਤਾ ਤੂੰ ਤੇ ਸੁੱਖੇ ਨੇ ਇਕੱਠਿਆਂ ਨੇ ਬਹਿ ਕੇ ਰੋਣਾ ਮੈਂ ਗੱਲ ਫੜ ਕੇ ਕਦੇ, ਠੀਕ ਹੈ ਨਾ? ਆਪਦਾ ਹਿਸਾਬ ਨਾਲ ਰਿਹਾ ਕਰ ਮੇਰੇ ਨਾਲ। ਏਡੇ ਨਹੀਂ ਅਸੀਂ ਗਿਰੇ ਹੋਏ ਪ੍ਰੀਤੋ, ਜੇ ਤੇਰਾ ਘਰ ਵਾਲਾ ਮੁੱਖ ਮੰਤਰੀ ਹੈ ਤਾਂ ਮੇਰਾ ਬਣ ਬਣ ਰਹਿ ਗਿਆ, ਠੀਕ ਹੈ ਨਾ? ਉਹਨੂੰ ਚੰਗਾ ਭਲਾ ਪਤਾ ਕਿਹੜੀ ਪੁਲਿਸ ਕਿੱਥੇ ਰਹਿੰਦੀ ਆ। ਭਾਂਤੇ ਨੂੰ ਕਿੱਥੋਂ ਚੁਕਾਤਾ ਤੁਹਾਨੂੰ ਪਤਾ ਵੀ ਨਹੀਂ ਚੱਲਣਾ। ਨਾਲੇ ਤੁਹਾਨੂੰ ਕੀ ਭਰੋਸਾ ਹੋਵੇ ਜਿਹੜੇ ਬੰਦੇ ਭਾਂਤੇ ਨਾਲ ਰਹਿੰਦੇ ਆ, ਉਹ ਸੁੱਖੇ ਦੇ ਆੜੀ ਨਹੀਂ ਹੈਗੇ? ਸਾਰੇ ਸੁੱਖੇ ਦੇ ਆੜੀ ਆ, ਚੁਕਾਉਣ ਨੂੰ ਅੱਜ ਚੁਕਾ ਦੇਣ ਤੇਰੇ ਭਾਂਤੇ ਨੂੰ। ਪਰ ਕੀ ਕਰੀਏ, ਵਿਚਾਰਾ ਹਲੇ ਨਵਾਂ ਵਾ ਨਾ, ਚੱਕਦੇ ਨਵੇਂ ਨੂੰ ਚੰਗੇ ਨਹੀਂ ਲੱਗਦੇ। ਤੂੰ ਮੇਰੇ ਨਾਲ ਦੇਖ ਲੈ ਕੱਲੇ ਨੂੰ ਕੱਲੀ, ਤੈਨੂੰ ਡਰ ਲੱਗ ਜੂ ਪਤਾ ਬਾਦਲਾਂ ਦਾ ਜ਼ੋਰ। ਨਹੀਂ ਮੈਨੂੰ ਪਤਾ ਬਾਦਲਾਂ ਦਾ ਜ਼ੋਰ, ਜੇ ਤੁਹਾਡੇ ਪਹਿਲੀ ਚਪੇੜ ਪੈ ਗਈ ਤੁਸੀਂ ਭੱਜ ਜਾਂਦੇ ਹੋ। ਤੇਰਾ ਵੀ ਇਹੀ ਹਾਲ ਆ, ਤੇਰੇ ਭਰਾ ਦਾ ਵੀ ਇਹੀ ਹਾਲ ਆ, ਤੇਰੇ ਘਰ ਦਾ ਵੀ ਇਹੀ ਹਾਲ ਆ, ਸਾਰੇ।